ਤੁਸੀਂ ਕਰਾ ਦਿੱਤਾ ਤੇ ਆਉਣ ਵਾਲਿਓ ਇੱਕ ਵਾਰੀ ਤਾੜੀਆਂ ਮਾਰ ਦਿਓ। ਚੰਨ ਤੇ ਤਾਰਿਆਂ ਤੋਂ ਪਰੇ ਕੁਝ ਵੀ ਨਹੀਂ। ਆਹ ਘਾਂਗੇ ਵਾਲਾ ਗੁਰਵਿੰਦਰ, ਇੱਕ ਬੰਨੇ ਗੋਵਿੰਦਾ ਤੇ ਗੁਰਵਿੰਦਰ।
ਏ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਇਹ ਤੇ ਘਾਂਗੇ ਵਾਲਾ ਜਿਹਦੇ ਦਾਦੇ ਦਾ ਜਿਉਂਦੇ ਜੀ ਮੇਲਾ ਲੱਗਦਾ ਰਿਹਾ ਸਰਦਾਰ।
ਸਾਹਮਣੇ ਦੀਪਾ ਵਾਧਾ ਹੋਇਆ ਕਹਿੰਦੇ ਕਬੱਡੀ ਪਾਉਣ ਦੇ ਲਈ ਦੀਪੇ ਦੀ ਰੇਡ ਪੈ ਰਹੀ। ਇੱਕ ਪਾਸੇ ਕਹਿੰਦੇ ਤੇਜੀ ਲੱਗਿਆ ਹੋਇਆ ਮਨਸੂਰ ਦੇਵੇ ਵਾਲਾ ਹੈ। ਨਾਲ ਕਹਿੰਦੇ ਘਾਂਗੇ ਵਾਲਾ ਗੁਰਵਿੰਦਰ ਲੱਗਿਆ ਹੋਇਆ ਹੈ, ਜਿਹਨੇ ਕੁਮਾਰ ਮਾਜਰੇ ਦੇ ਕੱਪ ਤੇ ਕਹਿੰਦੇ ਕੀ ਜੱਫਾ ਇੱਕ ਲੱਖ ਦਾ ਲਾ ਕੇ ਵੱਡਾ ਰਿਕਾਰਡ ਬਣਾਇਆ ਖੇਡ ਕਬੱਡੀ ਦੇ ਵਿੱਚ। ਇੱਕ ਲੱਖ ਦਾ ਕਹਿੰਦੇ ਇੱਕ ਜੱਫਾ ਲਾਇਆ ਹੈ ਕੁਮਾਰ ਮਾਜਰੇ ਦੇ ਕੱਪ ਤੇ। ਇਹ ਘਾਂਗੇ ਵਾਲਾ ਹੈ, ਇਹ ਗੁਰਵਿੰਦਰ ਹੈ, ਇਹ ਭਾਊ ਹੈ, ਇਹ ਫਾਜ਼ਿਲਕਾ ਇਲਾਕੇ ਤੋਂ ਆਇਆ ਹੋਇਆ ਹੈ। ਲਓ ਸਾਹਮਣੇ ਲੱਗਿਆ ਪਿਆ ਜੋ।
ਉਹ ਤਾੜੀ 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 ਮਾਰ ਦਿਓ।
ਕਹਿੰਦੇ ਲਾਲੋਵਾਲ ਦੀ ਧਰਤੀ ਦਾ ਸਮੇਂ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਘਾਂਗੇ ਵਾਲਿਆ, ਉਹਨਾਂ ਨੇ ਤੁਹਾਡਾ ਗੱਜਣ ਢਾਲਿਆ ਹੈ ਇਰਾਦਾ। ਘਾਂਗੇ ਵਾਲਾ ਕਹਿੰਦਾ ਮੈਂ ਮੋੜੂ ਇੱਕੀਆਂ ਦੀ ਇਕੱਤੀ। ਉਹ ਘਾਂਗੇ ਵਾਲਾ ਕਹਿੰਦਾ ਮੈਨੂੰ ਛੱਡ, ਮੈਂ ਮੋੜੂ ਇੱਕੀਆਂ ਦੀ ਇਕੱਤੀ, ਇੱਕੀਆਂ ਦੀ ਇਕੱਤੀ। ਤੀਹ ਸੈਕਿੰਡ ਦਾ ਸਮਾਂ, ਦੋ ਸ਼ੇਰ। ਉਹ ਬੱਬਰ ਸ਼ੇਰ ਖੇਡ ਮੈਦਾਨ 'ਚ ਭਿੜਦੇ ਹੋਏ, ਬੱਬਰ ਸ਼ੇਰ ਖੇਡ ਮੈਦਾਨ 'ਚ ਭਿੜਦੇ ਹੋਏ, ਹੰਦੇ ਨਜ਼ਦੀਕ, ਹੰਦੇ ਨਜ਼ਦੀਕ, ਹੰਦੇ ਨਜ਼ਦੀਕ। ਆਇਓ ਮੇਰੇ ਰੱਬਾ।
ਨਾਲ ਕਹਿੰਦੇ ਗੁਰਵਿੰਦਰ ਨੂੰ ਦੁਨੀਆ ਘਾਂਗਾ ਘਾਂਗਾ ਤੌਰ ਤੇ ਹੀ ਜਾਣਦੀ ਹੈ। ਘਾਂਗਾ ਪਿੰਡ ਹੈ, ਫ- ਫਾਜ਼ਿਲਕਾ ਜਲਾਲਾਬਾਦ ਦਾ ਏਰੀਆ ਹੈ। ਆਹ ਦੋ ਸਿੰਘ ਸਰਦਾਰ ਭਿੜ ਰਹੇ ਨੇ। ਹਟ ਜੋ ਜਰਾ ਪਾਸੇ, ਵੱਜਦੀਆਂ ਧੌਲਾਂ ਕੇ ਧੌਲ ਮਾਰ ਕੇ ਬਗਾਨੇ ਪੁੱਤ ਨੇ ਧੌਣ ਥੱਲੇ ਗੱਡਤੀ, ਧੌਣ ਥੱਲੇ ਗੱਡਤੀ। ਆਓ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ।
ਬੱਲਪੁਰੀਆ ਮੈਨੂੰ ਲੱਗਦਾ ਸੋਨੇ ਦਾ ਕੈਂਠਾ ਪਾਉਣ ਨੂੰ ਫਿਰਦਾ। ਉਹ ਬੱਲਪੁਰੀਆ ਮੈਨੂੰ ਲੱਗਦਾ ਘਾਂਗੇ ਵਾਲਿਆ ਕੈਂਠੇ ਨੂੰ ਹੱਥ ਪਾਉਣ ਨੂੰ ਫਿਰਦਾ। ਘਾਂਗੇ ਵਾਲਾ ਕਹਿੰਦਾ ਪਰ ਮੈਂ ਕੈਂਠਾ ਲਾਉਣ ਨੂੰ ਫਿਰਦਾ। ਉਹ ਘਾਂਗੇ ਵਾਲਾ ਕਹਿੰਦਾ ਮੈਂ ਬੱਲਾਂ ਵਾਲੇ ਦਾ ਕੈਂਠਾ ਲਾਉਣ ਨੂੰ ਫਿਰਦਾ, ਕੈਂਠਾ ਲਾਉਣ ਨੂੰ ਫਿਰਦਾ, ਕੋਈ ਪਾਉਣ ਨੂੰ ਫਿਰਦਾ ਜਲਾਲ।